ਗੁਰੂ ਘਰ ਦੇ ਵਿੱਚ ਲਾਵਾਂ ਲੈਣ ਤੋਂ ਬਾਅਦ ਕੋਈ ਕੁੜੀ ਆਪਣੇ ਪਤੀ ਨੂੰ ਪਤੀ ਮੰਨਣ ਤੋਂ ਕਿਵੇਂ ਇਨਕਾਰ ਕਰ ਸਕਦੀ ਹੈ, ਉਹ ਵੀ ਉਸ ਸਮੇਂ ਜਦੋਂ ਕਿ ਨਾ ਤਾਂ ਕੋਈ ਲੜਾਈ ਝਗੜਾ ਹੋਇਆ ਅਤੇ ਨਾ ਹੀ ਤਲਾਕ ਦਿੱਤਾ ਗਿਆ। ਵਿਆਹ ਤੋਂ ਕੁਝ ਸਮੇਂ ਬਾਅਦ ਹੀ ਕੁੜੀ ਵਿਦੇਸ਼ ਚਲੀ ਗਈ ਅਤੇ ਉੱਥੇ ਜਾ ਕੇ ਉਸਨੇ ਆਪਣੇ ਪਤੀ ਦਾ ਨੰਬਰ ਬਲੌਕ ਕਰ ਦਿੱਤਾ। ਮੁੰਡੇ ਵਾਲਿਆਂ ਦਾ ਕਹਿਣਾ ਹੈ ਕਿ ਬਿਨਾਂ ਕਿਸੇ ਕਾਰਨ ਅਜਿਹਾ ਕੀਤਾ ਗਿਆ। ਹਾਲਾਂਕਿ ਸਾਰੇ ਪੈਸੇ ਉਹਨਾਂ ਦੇ ਵੱਲੋਂ ਲਗਾ ਕੇ ਕੁੜੀ ਨੂੰ ਵਿਦੇਸ਼ ਭੇਜਿਆ ਗਿਆ ਸੀ, ਪਰ ਉੱਥੇ ਜਾ ਕੇ ਉਹ ਇਸ ਰਿਸ਼ਤੇ ਤੋਂ ਹੀ ਕਿੰਜ ਮੁੱਕਰ ਸਕਦੀ ਹੈ, ਪਤੀ ਦਾ ਨੰਬਰ ਬਲੌਕ ਕਿਵੇਂ ਕਰ ਸਕਦੀ ਹੈ। ਧੋਖਾਧੜੀ ਦਾ ਇਹ ਮਾਮਲਾ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ ਹੈ। ਨਾਭਾ ਬਲਾਕ ਦੇ ਪਿੰਡ ਕਿਸ਼ਨਗੜ੍ਹ ਦਾ ਇਹ ਮਾਮਲਾ, ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣੀ ਅਪੀਲ ਦਰਜ ਕੀਤੀ ਗਈ ਹੈ। ਕਿਹਾ ਗਿਆ ਕਿ ਉਹਨਾਂ ਦਾ ਪੁੱਤਰ ਗੁਰਜਿੰਦਰ ਸਿੰਘ, ਜਿਸ ਦਾ ਵਿਆਹ ਅਮਨਪ੍ਰੀਤ ਦੇ ਨਾਲ ਡੇਢ ਸਾਲ ਪਹਿਲਾਂ ਹੋਇਆ ਸੀ, ਅੱਜ ਇਹੀ ਮੁੰਡਾ ਹਸਪਤਾਲਾਂ ਦੇ ਚੱਕਰ ਕੱਟ ਰਿਹਾ ਹੈ ਕਿਉਂਕਿ ਉਸ ਦੀ ਪਤਨੀ ਉਸ ਨੂੰ ਬਲੌਕ ਕਰ ਗਈ ਅਤੇ ਐਡਾ ਵੱਡਾ ਧੋਖਾ ਕਰ ਗਈ। ਪੀਜੀਆਈ ਤੋਂ ਇਸ ਮੁੰਡੇ ਦਾ ਇਲਾਜ ਚੱਲ ਰਿਹਾ ਹੈ। ਲੜਕੀ ਨੂੰ ਬਾਹਰ ਭੇਜਣ ਦੇ ਲਈ ਮੁੰਡੇ ਵਾਲਿਆਂ ਨੇ ਆਪਣੇ ਲੱਖਾਂ ਰੁਪਏ ਖਰਚ ਕਰ ਦਿੱਤੇ, ਜਿਸ ਤੋਂ ਬਾਅਦ ਉਹ ਇਨਸਾਫ ਚਾਹ ਰਹੇ ਨੇ। ਹਾਲਾਂਕਿ ਕੁੜੀ ਦੇ ਮਾਪਿਆਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਉਹ ਵੀ ਉਹਨਾਂ ਨੂੰ ਟਾਲ ਮਟੋਲਾ ਕਰਦੇ ਰਹਿੰਦੇ ਨੇ ਅਤੇ ਸਹੀ ਰਾਹ ਤੇ ਨਹੀਂ ਪਾਉਂਦੇ। ਲੜਕੇ ਗੁਰਜਿੰਦਰ ਸਿੰਘ ਦਾ ਵਿਆਹ ਨਾਭਾ ਬਲਾਕ ਦੇ ਪਿੰਡ ਅਗੇਤੀ ਦੀ ਰਹਿਣ ਵਾਲੀ ਅਮਨਪ੍ਰੀਤ ਕੌਰ ਦੇ ਨਾਲ ਕੀਤਾ ਗਿਆ ਸੀ। ਉਹਨਾਂ ਪਹਿਲਾਂ ਹੀ ਦੱਸਿਆ ਸੀ ਕਿ ਕੁੜੀ ਨੇ ਆਇਲਸ ਕੀਤੀ ਹੋਈ ਹੈ, ਜਿਸ ਦੇ ਚਲਦੇ ਹੋਏ ਮੁੰਡੇ ਵਾਲੇ ਵੀ ਵਿਆਹ ਦੇ ਲਈ ਰਾਜ਼ੀ ਹੋ ਗਏ ਅਤੇ ਇਸ ਵਿਆਹ ਤੋਂ ਬਾਅਦ ਕੁਝ ਵੀ ਲਿਆ ਨਹੀਂ ਗਿਆ ਸੀ, ਸਗੋਂ ਸਾਰਾ ਖਰਚਾ ਮੁੰਡੇ ਵਾਲਿਆਂ ਦੇ ਵੱਲੋਂ ਹੀ ਕੀਤਾ ਗਿਆ ਸੀ। ਵਿਆਹ ਦੇ ਮਗਰੋਂ ਕੁੜੀ ਨੇ ਆਪਣਾ ਫੋਨ ਬੰਦ ਕਰ ਲਿਆ ਅਤੇ ਆਪਣੇ ਪਤੀ ਨਾਲ ਗੱਲਬਾਤ ਨਹੀਂ ਹੋਈ, ਜਿਸ ਦੇ ਚਲਦੇ ਮੁੰਡੇ ਵਾਲੇ ਹੁਣ ਖਾਸੇ ਪਰੇਸ਼ਾਨ ਨੇ। ਪੀੜਤ ਦੇ ਪਿਤਾ ਜਗਤਾਰ ਸਿੰਘ ਨੇ ਕਿਹਾ ਕਿ ਲੜਕੀ ਵਿਦੇਸ਼ ਜਾਣ ਤੋਂ ਬਾਅਦ ਉਸ ਨੂੰ ਬੁਲਾਵੇਗੀ, ਇਸ ਗੱਲ ਦਾ ਸਾਨੂੰ ਝਾਂਸਾ ਦਿੱਤਾ ਗਿਆ ਸੀ, ਪਰ ਉਹ ਸਭ ਕੁਝ ਝੂਠੀਆਂ ਗੱਲਾਂ ਨਿਕਲੀਆਂ। ਇਸ ਤੋਂ ਬਾਅਦ ਪੁਲਿਸ ਥਾਣਾ ਭਾਦਸੋਂ ਦੇ ਇੰਚਾਰਜ ਇੰਦਰਜੀਤ ਸਿੰਘ ਨੇ ਕਿਹਾ ਕਿ ਗੁਰਜਿੰਦਰ ਸਿੰਘ ਨੇ ਆਪਣੇ ਪੁੱਤ ਦਾ ਵਿਆਹ ਅਮਨਪ੍ਰੀਤ ਦੇ ਨਾਲ ਕੀਤਾ ਸੀ ਅਤੇ ਇਸ ਨੂੰ ਲੈ ਕੇ ਧੋਖਾਧੜੀ ਦਾ ਇਹ ਮਾਮਲਾ ਸਾਹਮਣੇ ਆਇਆ। ਲੱਖਾਂ ਰੁਪਏ ਲਗਾਉਣ ਦਾ ਇਲਜ਼ਾਮ ਮੁੰਡੇ ਵਾਲੇ ਲਗਾਉਂਦੇ ਨੇ ਕਿ ਅਸੀਂ ਲੱਖਾਂ ਰੁਪਏ ਲਗਾ ਕੇ ਭੇਜਿਆ, ਜਿਸ ਦੀ ਤਫਤੀਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜੋ ਕੁਝ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਵੇਗਾ, ਉਸ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਕੀਤੀ ਜਾਣੀ ਹੈ।
ਇੰਦਰ ਸਿੰਘ ਜੀ।
ਗੁਰਜਿੰਦਰ ਜੀ, ਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਇਹ ਕਹਿੰਦਾ ਵੀ ਅਸੀਂ ਨੇ ਅਮਨਪ੍ਰੀਤ ਕੌਰ ਨੂੰ ਬਾਹਰ ਭੇਜਿਆ ਸੀ, ਸਾਰਾ ਖਰਚਾ ਅਸੀਂ ਨੇ ਕਰੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ ਹੂੰ
ਫਰੋਡ ਕਰਕੇ ਨਾ ਕਦੇ ਡੇਢ ਸਾਲ ਹੋ ਗਏ ਕਿ ਨਾ ਤੱਕ ਉਹਨੇ ਫੋਨ ਫਾਨ ਕਰੇ। ਮੈਂ ਇਨਸਾਫ ਮੰਗਦਾ, ਮੈਨੂੰ ਇਨਸਾਫ ਮਿਲੇ ਜੀ, ਸਾਡੇ ਪੈਸੇ ਪੂਸੇ ਮਿਲਣੇ।
ਹੂੰ
ਦੇਖੋ ਜੀ, ਮੈਂ ਆਪਣੇ ਬੇਟੇ ਦਾ ਕੀਤਾ ਸੀ ਜੀ, ਮੈਰਿਜ ਕੀਤੀ ਸੀ ਬੇਟੀ ਦੀ, ਪੱਕੀ ਮੈਰਿਜ ਤੀ।
ਅਤੇ ਅਮਨਪ੍ਰੀਤ ਕੌਰ ਹੈਗੀ ਆ ਆਪਣੀ ਅਗੇਤੀ ਪਿੰਡ ਤੋਂ, ਅਤੇ ਇਹਦੀ ਮਾਂ ਦਾ ਬਾਅਦ ਦੇ ਵਿੱਚ ਰਿਸ਼ਤਾ ਹੋ ਗਿਆ ਸੀ ਰਮਨ ਮਾਜਰੀ। ਰਮਨ ਮਾਜਰੀ ਇਹਦੀ ਮਾਂ ਅਤੇ ਇਹਦੇ ਪਿਤਾ ਦਰਬਾਰਾ ਸਿੰਘ ਅਤੇ ਇਹਦੀ ਨਾਨੀ ਮਹਿੰਦਰ ਕੌਰ ਨੇ ਇਹਨਾਂ ਨੇ ਰਿਸ਼ਤਾ ਕੀਤਾ ਅਤੇ ਇਹਦੀ ਸਿਸਟਰ ਦੀ ਅਮਨਪ੍ਰੀਤ ਕੌਰ ਦੀ ਇੱਕ ਬੱਬੂ ਨਾਂ ਦੀ ਹੈਗੀ ਆ ਕੁੜੀ ਇਹਨਾਂ ਦੀ, ਇਹਦੀ ਸਕੀ ਭੈਣ ਹੈਗੀ ਆ, ਅਤੇ ਇੱਕ ਸਿੰਦਾ ਹੈਗਾ ਮਨਵਿੰਦਰ ਸਿੰਘ ਸਿੰਦਾ ਇਹਦਾ ਭਰਾ। ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਰਿਸ਼ਤਾ ਕੀਤਾ ਸੀ। ਸਾਡਾ ਕੋਈ ਦੇਣ ਲੈਣ ਨਹੀਂ ਸੀ ਹੋਇਆ, ਨਾ ਅਸੀਂ ਨੇ ਕੋਈ ਸਾਡੀ ਮੰਗ ਸੀ। ਅਤੇ ਇਹਨੇ ਕੁੜੀ ਨੇ ਆਈਲੈਟਸ ਕੀਤੀ ਹੋਈ ਸੀ। ਇਹ ਕਹਿੰਦੇ ਵੀ ਸਾਡੀ ਕੁੜੀ ਦੀ ਆਈਲੈਟਸ ਕੀਤੀ ਹੋਈ ਹੈ, ਅਤੇ ਮੈਂ ਵੀ ਚਲੋ ਕੋਈ ਗੱਲ ਨਹੀਂ ਵੀ ਮੇਰਾ ਵੀ ਬੇਟਾ ਹੈਗਾ ਅਤੇ ਜੇ ਕੁੜੀ ਨੇ ਆਈਲੈਟਸ ਕੀਤੀ ਹੋਈ ਹੈ, ਚਲੋ ਆਪਾਂ ਕੁੜੀ ਨੂੰ ਬਾਹਰ ਭੇਜ ਦਿੰਦੇ ਅਤੇ ਬੇਟਾ ਵੀ ਆਪਣਾ ਬਾਹਰ ਚੱਲ ਜਾਏਗਾ ਅਤੇ ਜਾ ਕੇ ਦੋਵੇਂ ਆਪਣੀ ਵਧੀਆ ਜ਼ਿੰਦਗੀ ਆਪਣੀ ਬਤੀਤ ਕਰਨਗੇ, ਆਪਣਾ ਕੈਰੀਅਰ ਬਣਾਉਣਗੇ। ਹਾਂ, ਅਤੇ ਇਹਨਾਂ ਨੇ ਉੱਥੇ ਜਾ ਕੇ ਕੁੜੀ ਨੇ ਫਰਾਡ ਕਰਤਾ, ਇੱਕ ਵਾਰੀ ਵੀ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ। ਮੇਨ ਗੱਲ ਤਾਂ ਇਹ ਹੈਗੀ, ਸਿੱਖੀ ਰੀਤੀ ਰਿਵਾਜ਼ਾਂ ਦੇ ਮੁਤਾਬਕ ਇਹਨਾਂ ਦਾ ਵਿਆਹ ਹੋਇਆ। ਸਾਰਾ ਖਰਚਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਮੈਂ ਆਪ ਕੀਤਾ।
ਤੇ ਤੁਹਾਡਾ ਕਿੰਨਾ ਪੈਸਾ ਲੱਗਿਆ ਬਾਹਰ ਭੇਜਣ ਤੇ ਲੜਕੀ ਨੂੰ?
ਤਕਰੀਬਨ ਸਤਾਈ ਲੱਖ ਦੇ ਗੇੜ 'ਚ ਮੇਰਾ ਖਰਚਾ ਹੋ ਗਿਆ ਅਤੇ ਇੱਕੀ ਲੱਖ ਸਤਾਹਠ ਹਜ਼ਾਰ ਦਾ ਮੈਂ ਲੋਨ ਕਰਾਇਆ, ਜਿਹੜਾ ਸਟੱਡੀ ਲੋਨ ਸੀ। ਉਹ ਕੁੜੀ ਦਾ ਗਰੰਟਡ ਅਸੀਂ ਤਿੰਨੇ ਆ, ਮੈਂ ਅਤੇ ਮੇਰਾ ਬੇਟਾ ਅਤੇ ਮੇਰੀ ਮਿਸਿਜ। ਅਮਨਪ੍ਰੀਤ ਕੌਰ ਅਤੇ ਗੁਰਜਿੰਦਰ ਸਿੰਘ ਦੋਨੇ ਰਿਲੇਸ਼ਨ 'ਚ ਰਹੇ, ਉੱਧਰ ਉੱਧਰ ਹੀ ਘੁੰਮਦੇ ਰਹੇ, ਪਰ ਬਟ ਗੱਲ ਇਹ ਹੈਗੀ ਵੀ ਇਹ ਕੁੜੀ ਕਿਸ਼ਨਗੜ੍ਹ ਨਹੀਂ ਆਈ,
ਅੱਛਾ, ਤੁਹਾਡੇ ਘਰ ਨਹੀਂ ਹੈ।
ਘਰ ਨਹੀਂ ਆਈ ਹੈਗੀ।
ਤੁਹਾਨੂੰ ਉਦੋਂ ਉਦੋਂ ਸ਼ੱਕ ਪਿਆ?
ਜੋ ਕੋਈ ਸ਼ੱਕ ਇਹਨਾਂ 'ਤੇ ਪਿਆ, ਸ਼ੱਕ ਪਿਆ, ਫਿਰ ਮੈਂ ਐਗਰੀਮੈਂਟ ਕੀਤਾ। ਫਿਰ ਜਿਹੜੀ ਇਹਦੀ ਕੁੜੀ ਦੀ ਦਾਦੀ ਸੀ, ਦਾਦੀ ਕਹਿੰਦੀ ਕਹਿੰਦੀ ਵੀ ਮੈਂ ਐਗਰੀ ਆ ਵੀ ਇਹਨੂੰ ਤੁਸੀਂ ਕੁੜੀ ਨੂੰ ਲੈ ਜਾਓ। ਅਤੇ ਜਿਹੜੀ ਕੁੜੀ ਦੀ ਮਾਂ ਸੀ ਉਹ ਕਹਿੰਦੀ ਕਹਿੰਦੀ ਵੀ ਨਹੀਂ, ਵੀ ਜਿਹੜਾ ਇਹਦਾ ਹੈਗਾ ਸਿਸਟਮ, ਉੱਥੇ ਇਹਦੇ ਬਾਪ ਦੀ ਡੈਥ ਹੋਣ ਕਰਕੇ ਜਿਹੜਾ ਇਹਦਾ ਜ਼ਮੀਨ ਜਾਇਦਾਦ ਹੈਗੀ ਸੀ ਇਹਦੀ ਦਾਦੀ ਦੇ ਨਾਂ 'ਤੇ ਦੀ, ਕਹਿੰਦੀ ਮੈਂ ਖਰਚੇ ਕਰਾਉਂਗੀ। ਮੈਂ ਵੀ ਇਸ ਦਾ ਇੱਕ ਰੁਪਈਆ ਵੀ ਨਹੀਂ ਲੈਣਾ ਹੈਗਾ। ਇਹਨੂੰ ਦੋ ਢਾਈ ਕਿੱਲੇ ਜ਼ਮੀਨ ਦੇ ਵੀ ਆਉਂਦੇ ਸੀ, ਅਸੀਂ ਨੇ ਜ਼ਮੀਨ ਲੈਣ ਤੋਂ ਵੀ ਇਨਕਾਰ ਕਰਤਾ ਵੀ ਮੈਂ ਤਾਂ ਇੱਕ ਡਲੀ ਵੀ ਨਹੀਂ ਲੈਣੀ ਹੈਗੀ ਜ਼ਮੀਨ ਦੀ, ਵੀ ਜਿਹਨੇ ਧੀ ਦੇ ਦਿੱਤੀ ਉਹਨੇ ਰੱਖਿਆ ਕੀ, ਅਤੇ ਵੀ ਆਪਦੀ ਜ਼ਮੀਨ ਦਾ ਤੁਸੀਂ ਆਪ ਐਡਜਸਟਮੈਂਟ ਕਰੋ, ਵੀ ਮੈਂ ਨਹੀਂ ਇਹ ਚੀਜ਼ ਦੇ ਨਾਲ ਐਗਰੀ ਹੈਗਾ। ਅਤੇ ਇਹ ਕਹਿੰਦੇ ਵੀ ਨਹੀਂ, ਚੱਲ ਕੋਈ ਗੱਲ ਨਹੀਂ, ਵੀ ਤੁਸੀਂ ਕੁੜੀ ਨੂੰ ਕੈਨੇਡਾ ਜਾਣ ਦਿਓ, ਵੀ ਅਤੇ ਕੁੜੀ ਗੁਰਜਿੰਦਰ ਸਿੰਘ ਨੂੰ ਉੱਥੇ ਬੁਲਾ ਲੇਗੀ, ਉੱਥੋਂ ਪੀ ਆਰ ਹੋਣ ਤੋਂ ਬਾਅਦ ਇਹ ਇੱਥੇ ਕਿਸ਼ਨਗੜ੍ਹ ਆਉਣਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਨਾਲ ਸਹਿਮਤ ਹੋ ਗਏ ਚੀਜ਼ ਦੇ। ਅਤੇ ਸਾਰੇ ਖਰਚੇ ਪੱਤੇ ਤਕਰੀਬਨ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਪੱਤਾ ਖੁਦ ਮੈਂ ਆਪ ਕੀਤਾ।
ਟੋਟਲ ਕਿੰਨਾ ਸੀਗਾ ਅਤੇ ਕੀ ਕੁਛ ਹੋਇਆ ਇਹਦੇ ਵਿੱਚ ਜਿਹੜਾ?
ਇਹਦਾ ਟੋਟਲ ਸਾਰਾ ਖਰਚਾ ਜੀ ਆਪਾਂ ਲਾਉਂਦੇ ਹੈਗਾ ਸਤਾਈ ਲੱਖ ਸਤਾਹਠ ਹਜ਼ਾਰ ਰੁਪਈਆ ਖਰਚਾ ਆਇਆ ਜੀ, ਜਿਹਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਇਹਨਾਂ ਦਾ ਮੇਰੇ ਲਵੇ ਆਇਆ। ਮੈਂ ਇਹਨਾਂ ਦਾ ਪੰਜਾਹ ਹਜ਼ਾਰ ਰੁਪਈਆ ਕੱਟ ਕੇ ਸਤਾਰਾਂ ਹਜ਼ਾਰ ਰੁਪਈਆ ਮੈਂ ਹੋਰ ਕੱਟਤਾ, ਤਕਰੀਬਨ ਸਤਾਈ ਕੁ ਲੱਖ ਰੁਪਈਆ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਸਤਾਈ ਲੱਖ ਰੁਪਈਆ ਮੇਰਾ ਖਰਚਾ ਆ ਗਿਆ ਜੀ।
ਤੁਸੀਂ ਲੜਕੇ ਦੇ ਪਰਿਵਾਰ ਵਾਲਿਆਂ ਨਾਲ ਨਹੀਂ ਗੱਲ ਕੀਤੀ ਵੀ ਜਿਹੜਾ ਹੈਗਾ ਫੋਨ ਵੀ ਨਹੀਂ ਕਰ ਰਹੀ ਜਾਂ ਤੁਹਾਨੂੰ ਵੀ ਨਹੀਂ ਫੋਨ ਕਰ ਰਹੇ?
ਉਹ ਕੀ ਕਿਹਾ ਜੀ, ਉਹ ਕਹਿੰਦੇ ਵੀ ਕੁੜੀ ਫੋਨ ਕਰੇਗੀ। ਇੱਕ ਵਾਰੀ ਵੀ ਕੁੜੀ ਨੇ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ।
ਹੂੰ। ਕਿੰਨੇ ਸਾਲ ਹੋ ਗਏ ਹੁਣ ਗਈ ਨੂੰ?
ਉਹ ਗਈ ਹੈ ਜੀ ਦੋ ਜਨਵਰੀ ਤੇਈ ਦੀ ਗਈ ਹੋਈ ਹੈ ਜੀ।
ਹੂੰ।
ਤੇ ਤਕਰੀਬਨ ਇੱਕ ਸਾਲ ਛੇ ਮਹੀਨੇ ਹੋ ਗਏ ਜੀ ਗਈ ਨੂੰ।
ਉਹ ਆਪਣੇ ਉੱਧਰ
ਡੇਢ ਸਾਲ ਵਾਂਗੂ ਹੋ ਗਿਆ।
ਹਾਂ, ਡੇਢ ਸਾਲ ਦਾ ਤਕਰੀਬਨ ਗੇੜ ਹੋ ਗਿਆ ਜੀ।
ਆਪਣੇ ਪੇਕਿਆਂ ਨਾਲ ਤਾਂ ਗੱਲ ਕਰਦੀ ਹੋਊ?
ਆਪਦੇ ਪੇਕਿਆਂ ਦੇ ਨੈਟਵਰਕ 'ਚ ਹੈਗੀ ਆ। ਚਲੋ ਅਸੀਂ ਕਹਿੰਦੇ ਰਹੇ ਵੀ ਤੁਸੀਂ ਕੁੜੀ ਕਾਗਜ਼ ਪੱਤਰ ਭੇਜੇ, ਅਸੀਂ ਆਪਣੇ ਬੇਟੇ ਦੀ ਫਾਈਲ ਲਾਈਏ, ਤੇ ਕੁੜੀ ਕਾਗਜ਼ ਪੱਤਰ ਭੇਜਦੀ ਰਹੀ ਆਪਦੀ ਮਾਂ ਨੂੰ, ਉਹਨੇ WhatsApp 'ਤੇ ਭੇਜਦੀ ਰਹੀ।
ਹੂੰ ਹੂੰ
ਉਹਦੀ ਮਾਂ ਜਦੋਂ ਸਾਨੂੰ ਪ੍ਰੋਵਾਈਡ ਕਰਾਉਂਦੀ ਸੀ ਕਾਗਜ਼ ਪੱਤਰ, ਉਹਨਾਂ ਦੀ ਡੇਟ ਲੰਘ ਚੁੱਕੀ ਹੁੰਦੀ ਸੀ।
ਹੂੰ ਕਿੰਨੀ ਵਾਰੀ ਭੇਜੇ?
ਉਹਨਾਂ ਨੇ ਹਾਂਜੀ,
ਕਿੰਨੇ ਵਾਰੀ ਭੇਜੇ ਇਸ ਤਰ੍ਹਾਂ, ਕਿੰਨੇ ਵਾਰੀ?
ਉਹਨੇ ਇੱਕ ਵਾਰੀ ਭੇਜੀ ਸੀ, ਇਹਨੇ ਸਾਨੂੰ ਤਕਰੀਬਨ ਤਿੰਨ ਚਾਰ ਗੇਲ 'ਚ ਦਿੱਤੇ ਹੋਏ ਡਾਕੂਮੈਂਟ।
ਹੂੰ
ਪਹਿਲਾਂ ਇਹਨਾਂ ਨੇ ਕਾਗਜ਼ ਦੂਜੇ ਰੋਡ ਮੋਬਾਈਲ ਦੀਆਂ ਫੋਟੋਆਂ ਖਿੱਚ ਕੇ ਭੇਜਤੇ, ਤੇ ਏਜੰਟ ਕਹਿੰਦਾ ਵੀ ਇੱਦਾਂ ਨਹੀਂ ਚੱਲਦੇ ਹੈਗੇ, ਵੀ ਇਹਨਾਂ ਨੂੰ ਪੀ ਡੀ ਐਫ ਮੰਗਾ ਕੇ ਮੰਗਾਓ ਤੁਸੀਂ।
ਹੂੰ ਹੂੰ
ਚਲੋ P D F S H O Bhadson ਦੇ ਤੇ ਕਹਿਣ 'ਤੇ ਇਹਨਾਂ ਨੇ ਕੁਛ ਡਾਕੂਮੈਂਟ ਪੀ ਡੀ ਐਫ ਮੰਗਾ ਕੇ ਦਿੱਤੇ ਸਾਨੂੰ, ਤੇ ਜਿਹੜਾ ਕਾਲਜ ਦਾ ਲੈਟਰ ਸੀ ਉਹ ਨਹੀਂ ਸਾਨੂੰ ਦਿੱਤਾ ਹੈਗਾ, ਜਿਹੜੀ ਬੈਂਕ ਸਟੇਟਮੈਂਟ ਸੀ ਉਹ ਨਹੀਂ ਇਹਨਾਂ ਨੇ ਸਾਨੂੰ ਲੇਟੈਸਟ ਦਿੱਤੀ ਹੈਗੀ, ਤੇ ਕੁੜੀ ਜਿੱਥੇ ਰਹਿੰਦੀ ਸੀ ਉਹਦੇ ਸਾਨੂੰ ਕੋਈ ਇਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਵੀ ਕੁੜੀ ਆਹ ਜਗ੍ਹਾ 'ਤੇ ਇੱਥੇ ਰਹਿ ਰਹੀ ਹੈ, ਰੂਮ 'ਤੇ ਰੈਂਟ 'ਤੇ ਰਹਿ ਰਹੀ ਹੈ।
ਹੂੰ
ਤੇ ਜਦੋਂ ਫਾਈਲ ਅਪਲਾਈ ਕਰਨੀ ਸੀ, ਇਹ ਸਾਰਾ ਚੀਜ਼ਾਂ ਮੈਂਸ਼ਨ ਹੋਣੀਆਂ ਸੀ ਵਿੱਚ, ਤੇ ਇਹ ਚੀਜ਼ਾਂ ਸਾਨੂੰ ਪ੍ਰੋਵਾਈਡ ਨਹੀਂ ਕਰਾਈਆਂ।
ਹੂੰ
ਤੇ ਨੰਬਰ ਦੋ 'ਤੇ ਜਿਹੜੀ ਉੱਥੇ ਕੁੜੀ ਜੌਬ ਕਰਦੀ ਹੈ, ਏਜੰਟ ਨੇ ਕਿਹਾ ਸੀ ਵੀ ਜੌਬ ਲੈਟਰ ਵੀ ਚਾਹੀਦਾ ਆਪਾਂ ਨੂੰ ਵੀ ਕਿੱਥੇ ਕੰਮ ਕਰਦੀ ਆ, ਉਹ ਸਾਨੂੰ ਜੌਬ ਲੈਟਰ ਵੀ ਸਾਨੂੰ ਪ੍ਰੋਵਾਈਡ ਨਹੀਂ ਕਰਾਇਆ ਹੈਗਾ।
ਫਿਰ ਉਸ ਤੋਂ ਬਾਅਦ? ਹੂੰ
ਜੇ ਅਸੀਂ ਨੇ ਕੁੜੀ ਦੀ ਮਾਂ ਤੱਕ ਪਹੁੰਚ ਕੀਤੀ ਬੱਚ ਬੰਦੇ ਪਾ ਕੇ, ਤੇ ਉਹ ਕਹਿੰਦੀ ਹੈ ਵੀ ਨਾ ਤੁਹਾਨੂੰ ਅਸੀਂ ਜੌਬ ਲੈਟਰ ਦਈਏ, ਨਾ ਅਸੀਂ ਕੁੜੀ ਨੂੰ ਇਹ ਦੱਸੀਏ ਵੀ ਕਿ ਰਹਿ ਕਿੱਥੇ ਰਹੀ ਹੈ, ਤੇ ਉਹਨੇ ਟਾਲ ਮਟੋਲੇ ਸਾਨੂੰ ਕਰਦੀ ਰਹੀ ਹੈ ਜੀ।
ਫਿਰ ਤੁਸੀਂ ਫਿਰ ਐਫ ਆਈ ਆਰ ਕਰਾਈ ਹੁਣ ਦਰਜ?
ਹਾਂ, ਤੇ ਮੈਂ ਦਰਖਾਸਤ ਦਿੱਤੀ ਜੀ ਮਾਨਯੋਗ ਐਸ ਐਸ ਪੀ ਸਾਹਿਬ ਦੇ, ਉਹਨਾਂ ਨੇ ਦਰਖਾਸਤ ਮਾਰਕ ਕੀਤੀ ਐਸ ਪੀ ਹੈੱਡਕੁਆਟਰ ਨੂੰ ਜੀ, ਮੈਡਮ ਹਰਵੰਤ ਕੌਰ ਨੂੰ। ਮੈਡਮ ਹਰਵੰਤ ਕੌਰ ਨੇ ਸੁਣਵਾਈ ਕੀਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਆਵੇਦਨ ਦੇ ਡਾਕੂਮੈਂਟ ਮੰਗਾ ਕੇ ਦਿਓ, ਨਹੀਂ ਇਹਨਾਂ ਦੀ ਪੇਮੈਂਟ ਦਿਓ, ਵੀ ਤੁਸੀਂ ਇਹਨਾਂ ਨਾਲ ਫਰਾਡ ਕਰ ਰਹੇ ਹੋ।
ਹੂੰ ਹੂੰ
ਤੇ ਉਹਨਾਂ ਨਾਲ ਵੀ ਟਾਲ ਮਟੋਲ ਕਰਦੇ ਰਹੇ। ਫਿਰ ਇਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਵੀ ਜਿਹੜੀ ਸਾਡੀ ਸੁਣਵਾਈ ਹੈ ਕਿਸੇ ਹੋਰ ਅਫਸਰ ਤੋਂ ਕਰਾਈ ਜਾਵੇ। ਜਸਪਾਲ ਕੌਰ ਨੇ ਐਪਲੀਕੇਸ਼ਨ ਦਿੱਤੀ ਜੀ।
ਹੂੰ
ਚਲੋ ਉਹ ਸਾਹਿਬ ਨੇ ਉਹਨਾਂ ਦੀ ਮਨਜ਼ੂਰ ਕਰਕੇ ਜਿਹੜੀ ਸਾਡੀ ਦਰਖਾਸਤ ਸੀ ਤੇ special branch crime special branch S P Jasvir Singh ji ਦੇ ਸਾਡੀ ਚਲੀ ਗਈ ਜੀ। ਉਹਨਾਂ ਨੇ ਸੁਣਵਾਈ ਕੀਤੀ, ਬਹੁਤ ਵਧੀਆ ਅਫਸਰ ਨੇ, ਤੇ ਉਹਨਾਂ ਨੇ ਵੀ ਕਿਹਾ ਉਹਨਾਂ ਨੂੰ ਵੀ ਤੁਸੀਂ ਇਹਨਾਂ ਨਾਲ ਧੋਖਾਧੜੀ ਕਰ ਰਹੇ ਹੋ, ਵੀ ਤੁਹਾਡੀ ਕੁੜੀ ਦਾ ਵੀ ਪਰਚਾ ਹੋਊਗਾ, ਨਹੀਂ ਵੀ ਤੁਸੀਂ ਇਹਨਾਂ ਦੇ ਕਾਗਜ਼ ਪੱਤਰ ਮੰਗਾ ਕੇ ਦਿਓ, ਨਹੀਂ ਇਹਨਾਂ ਨਾਲ ਨਿਬੜੋ ਤੁਸੀਂ ਬਹਿ ਕੇ।
ਹੂੰ
ਵੀ ਇਹਨਾਂ ਦਾ
ਕਿੰਨੀਆਂ ਮੀਟਿੰਗਾਂ ਹੋਈਆਂ ਤੁਹਾਡੀਆਂ?
ਤਕਰੀਬਨ ਘੱਟੋ ਘੱਟ ਵੀਹ ਤੇ ਪੱਚੀ ਦੇ ਮੀਟਿੰਗਾਂ ਹੋਈਆਂ ਘੱਟੋ ਘੱਟ ਜੀ ਸਾਡੀਆਂ।
ਅੱਛਾ, ਉਹਨਾਂ ਨੇ ਪੈਸੇ ਦਿੱਤੇ ਆ।
ਤੇ ਲਾ ਲਓ ਤੁਸੀਂ ਉੱਨੀ ਪੰਜ ਦੋ ਹਜ਼ਾਰ ਤੇਈ ਦੀ ਮੇਰੀ ਦਰਖਾਸਤ ਦਿੱਤੀ ਹੋਈ ਹੈ ਜੀ, ਜਿਹੜੀ ਦਾ ਜਾ ਕੇ ਨਿਪਟਾਰਾ ਹੁਣ ਹੋਇਆ ਜੀ।
ਹੂੰ ਫਿਰ ਹੁਣ
ਇਸੇ ਕਰਕੇ ਅਸੀਂ ਦਰਖਾਸਤ ਨੂੰ ਲੰਬਾ ਪਾਉਂਦੇ ਜਾਈਏ ਵੀ ਸਾਡਾ ਨਿਬੜ ਜਾਵੇ, ਸਾਡਾ ਬੇਟਾ ਬਾਹਰ ਵਗ ਜਾਵੇ, ਵੀ ਅਸੀਂ ਇਹ ਕੰਮਾਂ ਦੇ ਵਿੱਚ ਨਾ ਪਈਏ।
ਹੁਣ ਕਿਸ ਕਿਸ ਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਹੁਣ ਪਰਚਾ ਖਿਲਾਫ ਦਰਜ ਹੋਇਆ ਹੈਗਾ ਜੀ ਜਸਪਾਲ ਕੌਰ ਦੇ ਤੇ ਉਹਨਾਂ ਦੇ ਪਤੀ ਦਰਬਾਰਾ ਸਿੰਘ ਤੇ, ਤੇ ਬਾਕੀ ਇਨਕੁਆਇਰੀ ਮੁਤਾਬਕ ਜੋ ਤਫਤੀਸ਼ ਚੱਲ ਰਹੀ ਹੈ, ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਨਾਮ ਵਿੱਚ ਮੈਂਸ਼ਨ ਕੀਤੇ।
ਲੜ
ਬਿਲਕੁਲ ਬਿਲਕੁਲ ਜੀ, ਹਰ ਇੱਕ ਮਾਂ ਬਾਪ ਦਾ ਸੁਪਨਾ ਹੁੰਦਾ ਜੀ ਵੀ ਸਾਡਾ ਧੀ ਪੁੱਤ ਸੈੱਟ ਹੋਵੇ ਜੀ।
ਹੂੰ ਹੂੰ
ਮੇਰੇ ਬੱਚੇ ਦਾ ਵੀ ਸੁਪਨਾ ਸੀ ਮੈਂ ਬਾਹਰ ਜਾ ਕੇ ਆਪਣਾ ਸੈਟਲ ਹੋਵਾਂ ਜੀ, ਉਹਦਾ ਵੀ ਕੁੜੀ ਦਾ ਵੀ ਸੁਪਨਾ ਸੀ।
ਹੂੰ
ਕੁੜੀ ਨੂੰ ਜੇ ਖਰਾਬ ਕੀਤਾ ਹੈਗਾ ਤਾਂ ਉਹਦੀ ਮਾਂ ਨੇ, ਜਸਪਾਲ ਕੌਰ ਨੇ ਖਰਾਬ ਕੀਤਾ ਜੀ। ਕੁੜੀ ਆਪਦੀ ਮਾਂ ਦੇ ਕਹਿਣੇ 'ਚ ਤੀ। ਜੇ ਕੁੜੀ ਸਮੇਂ ਮੁਤਾਬਕ ਆਪਣੇ ਕਾਗਜ਼ ਪੱਤਰ ਭੇਜ ਦਿੰਦੀ ਤਾਂ ਸਾਨੂੰ ਇਹ ਕਾਰਵਾਈਆਂ ਤੇ ਅੱਜ ਦਾ ਜਿਹੜਾ ਸਮਾਂ ਅਸੀਂ ਦੇਖ ਰਹੇ ਹਾਂ, ਇਹ ਸਾਨੂੰ ਨਾ ਦੇਖਣਾ ਪੈਂਦਾ, ਕਿਉਂਕਿ ਕੱਲ੍ਹ ਨੂੰ ਕਿਸੇ ਤੇ ਹੋਰ ਤੇ ਨਾ ਇੱਦਾਂ ਦਾ ਹੋਵੇ। ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਭੈਣ ਭਾਈ ਨਾਲ ਨਾ ਹੋਵੇ।
ਠੀਕ। ਅ, ਅ, ਤੁਹਾਡੇ ਬੇਟੇ ਨੂੰ ਹੁਣ ਕੀ ਪ੍ਰੋਬਲਮ ਆ ਗਈ ਵਿਆਹ ਤੋਂ ਬਾਅਦ?
ਬੇਟੇ ਨੂੰ ਕਿ ਜੀ ਨੂੰ ਹਾਰਟ ਦੀ ਪ੍ਰੋਬਲਮ ਆ ਗਈ ਜੀ। ਪਹਿਲਾਂ ਜੀ ਇੱਥੇ ਡਾਕਟਰ ਬੱਲਾ ਜੀ ਦੇ ਭਰਤੀ ਰੱਖਿਆ ਜੀ, ਇੱਕ ਦਿਨ ਤੇ ਇੱਕ ਰਾਤ ਇੱਥੇ ਭਰਤੀ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਰੈਫਰ ਕਰਤਾ ਜੀ। ਚੰਡੀਗੜ੍ਹ ਪੀਜੀਆਈ ਤੇ ਉਹਦਾ ਇਲਾਜ ਚੱਲ ਰਿਹਾ ਜੀ।
ਇਸ ਇਸ ਚੀਜ਼ ਦੀ ਟੈਨਸ਼ਨ ਲੈਂਦਾ?
ਇਹ ਟੈਨਸ਼ਨ ਕਰ ਇੱਕ ਤਾਂ ਵੀ ਮੇਰੇ ਪੈਸੇ ਲੱਗਣ ਕਰਕੇ, ਨੰਬਰ ਦੋ ਤੇ ਵੀ ਮੇਰੇ ਨਾਲ ਨੰਬਰ ਬਲੋਕ।
ਇਹ ਜੀ ਦਰਖਾਸਤ ਸੀ ਅ, ਜਗਤਾਰ ਸਿੰਘ ਵਾਸੀ ਕਿਸ਼ਨਗੜ੍ਹ ਗੁਰਥੀ ਵੱਲੋਂ ਅ, ਮਾਨਯੋਗ ਸੀਨੀਅਰ ਅਫਸਰਾਂ ਨੂੰ ਪਾ- ਪਾਸ ਦਿੱਤੀ ਹੋਈ। ਉੱਥੇ ਇਸ ਦਰਖਾਸਤ ਦੀ ਪੜਤਾਲ ਹੋਈ। ਪੜਤਾਲ ਹੋਣ ਉਪਰੰਤ ਵੀ ਇਹ ਮਾਮਲਾ ਧੋਖਾਧੜੀ ਦਾ ਹੋਣ ਕਰਕੇ ਸਾਡੇ ਪਾਸ ਮੁਕੱਦਮਾ ਦਰਜ ਹੋਇਆ। ਅ, ਇੱਕ ਲੜਕੀ ਜਿਹੜੀ ਅਮਨਪ੍ਰੀਤ ਕੌਰ ਹੈ ਵੀ ਉਹ ਬਾਹਰ ਗਈ ਹੈਗੀ, ਉਹਦੇ ਮਾਤਾ ਪਿਤਾ ਦੀ।
ਪੈਸੇ ਇਹਨਾਂ ਨੇ ਲਾਏ ਸੀ ਪਰਿਵਾਰ ਨੇ?
ਜੋ ਐਫ I R ਦਰਜ ਹੋਈ ਹੈ, ਉਹਦੇ ਮੁਤਾਬਕ ਜਿਹੜਾ ਮਦਈ ਮੁਕੱਦਮਾ ਇਹਨਾਂ ਨੇ ਖਰਚ ਕੀਤੇ ਸੀ ਪੈਸੇ ਜੀ। ਹੁਣ ਤਫਤੀਸ਼ 'ਚ ਅੱਗੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ।
ਕਿੰਨੇ ਪੈਸਿਆਂ ਦਾ ਸੀਗਾ ਸਾਰਾ ਟੋਟਲ?
ਇਹ ਟੋਟਲ ਸੀਗਾ ਜੀ ਇੱਕੀ ਲੱਖ ਸਤਾਹਠ ਹਜ਼ਾਰ ਰੁਪਏ ਸਮਥਿੰਗ ਇਹਨਾਂ ਨੇ ਰਕਮ ਖਰਚੀ ਸੀ।
ਅੱਛਾ।
ਠੀਕ ਹੈ ਜੀ, ਬੁਲਾਇਆ ਨਹੀਂ ਹੈਗਾ ਮੁੰਡੇ ਨੂੰ, ਕੀ ਮੈਟਰ?
ਅਸੀਂ ਮੁਰ- ਮੁਲਜ਼ਮਾਂ ਨੂੰ ਨੋਟਿਸ ਹੈਗਾ ਜਿਹੜਾ ਤਲਬੀ ਦਿੱਤਾ ਹੈਗਾ। ਉਸ ਤੋਂ ਬਾਅਦ 'ਚ ਅਗਰ ਆਉਣਗੇ ਤਾਂ ਸ਼ਾਮਲ ਪੜਤਾਲ ਕਰਾਂਗੇ, ਨਾ ਆਏ ਤਾਂ ਫਿਰ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।